ਤੁਹਾਡੇ ਵੀ ਗੋਡੇ ਇਦਾਂ ਵਿੰਗੇ ਹੋ ਗਏ ਨੇ, ਤੁਸੀਂ ਦੇਖਿਆ ਹੋਣਾ ਬਹੁਤ ਜ਼ਿਆਦਾ ਆਮ ਤੌਰ ਤੇ ਤੁਹਾਡੇ ਆਂਢ ਗੁਆਂਢ ਜਾਂ ਤੁਹਾਡੇ ਕੋਈ ਰਿਸ਼ਤੇਦਾਰ 'ਚ ਕੋਈ ਬੰਦਾ ਹੋਏਗਾ ਜਿਸ ਦੇ ਗੋਡੇ ਵਿੰਗੇ ਹੋ ਗਏ ਹੋਣਗੇ, ਜਿਸ ਨੂੰ ਬੋ ਨੀਜ਼ ਕਿਹਾ ਜਾਂਦਾ ਹੈ। ਕਾਰਨ ਕੀ ਹੁੰਦਾ? ਜਿਹੜੀ ਅੰਦਰ ਵਾਲੇ ਆਹ ਮਸਲਸ ਨੇ ਪੱਟ ਵਾਲੇ, ਇਹ ਆਪਣੇ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ ਔਰ ਜਿਹੜੇ ਚੂਲੇ ਵਾਲੇ ਬਾਹਰ ਵਾਲੇ ਮਾਸਪੇਸ਼ੀਆਂ ਨੇ ਇਹ ਵਾਲੀਆਂ, ਇਹ ਟਾਈਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਬਹੁਤ ਲੋਕਾਂ ਦੇ ਬੋ ਨੀਜ਼ ਜਦੋਂ ਹੋ ਜਾਂਦੇ ਆ, ਉਹ ਜ਼ਿੰਦਗੀ ਤੋਂ ਹਾਰ ਮੰਨ ਲੈਂਦੇ ਆ, ਉਹ ਸੋਚਦੇ ਆ ਵੀ ਹੁਣ ਇਹ ਗੋਡੇ ਸਿੱਧੇ ਨਹੀਂ ਹੋ ਸਕਦੇ। ਸੋ ਤੁਸੀਂ ਬਿਲਕੁਲ ਨਹੀਂ ਘਬਰਾਉਣਾ। ਅੱਜ ਬਹੁਤ ਸੌਖੀਆਂ ਤੇ ਆਸਾਨ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਆ। ਤੁਸੀਂ ਲਗਾਤਾਰ ਇਹ ਕਸਰਤਾਂ ਤਿੰਨ ਮਹੀਨੇ ਕਰ ਲਓਗੇ, ਬੋ ਨੀਜ਼ ਨੂੰ, ਵਿੰਗੇ ਹੋਏ ਗੋਡਿਆਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਡਾਕਟਰ ਗੁਰਸ਼ੇਰ ਸਿੰਘ ਔਰ ਡਾਕਟਰ ਵਿਭਾ ਸਰਾਂ। ਫੇਸਬੁੱਕ ਤੇ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। Dr.Gursher Vlogs YouTube channel ਨੂੰ ਜਰੂਰ ਸਬਸਕ੍ਰਾਈਬ ਕਰੋ। ਸਮੇਂ ਨੂੰ ਬਰਬਾਦ ਨਹੀਂ ਕਰਾਂਗੇ, ਸ਼ੁਰੂ ਕਰਦੇ ਹਾਂ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸ਼ੁਰੂ ਕਰਦੇ ਹਾਂ ਕਸਰਤਾਂ। ਸਭ ਤੋਂ ਪਹਿਲੀ ਜਿਹੜੀ ਐਕਸਰਸਾਈਜ਼ ਹੈ ਉਹ ਕਰਨੀ ਹੈ ਆਪਾਂ ankle toe pumps. Warm up ਕਰਾਂਗੇ, ਪੰਦਰਾਂ ਤੋਂ ਵੀਹ ਵਾਰੀ ਤੁਸੀਂ ਕਰਨੇ ਆ ਐਂਕਲ ਟੋ ਪੰਪਸ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ। Then relax. ਇਸ ਦਾ ਸਿਰਫ ਇੱਕ ਸੈੱਟ ਲਾਉਣਾ ਵੀ ਤੁਹਾਡੀ ਵਾਰਮ ਅਪ ਐਕਸਰਸਾਈਜ਼। ਦੂਸਰਾ ਸੈੱਟ ਆਪਾਂ ਐਸ ਐਲ ਆਰ, ਇੱਕ, ਇੱਕ ਵਾਰੀ ਲੱਤ ਦੂਸਰੀ, ਇੱਕ ਵਾਰੀ ਦੂਸਰੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਮਤਲਬ ਥੱਲਿਓਂ ਇੱਕ ਗਿੱਠ ਤੱਕ ਲੱਤ ਹਵਾ ਚੱਕਾਂਗੇ, ਫਿਰ ਥੱਲੇ ਰੱਖਾਂਗੇ। ਇਹ ਹੋ ਗਿਆ ਤੁਹਾਡਾ ਵਾਰਮ ਅਪ ਐਕਸਰਸਾਈਜ਼ ਦੂਸਰੀ। ਤੀਜੀ ਕਸਰਤ ਹੀਲ ਸਲਾਈਡ, ਇੱਕ, ਫਿਰ ਦੂਸਰੀ, ਦੋ, ਫਿਰ ਦੂਸਰੀ ਤਿੰਨ, ਫਿਰ ਦੂਸਰੀ ਚਾਰ, ਫਿਰ ਦੂਸਰੀ ਪੰਜ, ਫਿਰ ਦੂਸਰੀ ਛੇ, ਫਿਰ ਦੂਸਰੀ ਸੱਤ, ਫਿਰ ਦੂਸਰੀ ਅੱਠ, ਫਿਰ ਦੂਸਰੀ ਨੌ, ਫਿਰ ਦੂਸਰੀ ਦਸ। ਇਸ ਤੇ ਤੁਸੀਂ ਤਕਰੀਬਨ ਪੰਦਰਾਂ ਵਾਰੀ ਕਰਨਾ। ਇਹ ਵੀ ਹੋ ਗਈ ਤੁਹਾਡੀ ਤੀਜੀ ਵਾਰਮ ਅਪ ਐਕਸਰਸਾਈਜ਼। ਹੁਣ ਵਾਰਮ ਅਪ ਐਕਸਰਸਾਈਜ਼ ਤੋਂ ਬਾਅਦ ਮੇਨ ਕਸਰਤ ਵੱਲ ਚੱਲਦੇ ਹਾਂ। ਜਿਹੜੀ ਸਭ ਤੋਂ ਪਹਿਲੀ ਐਕਸਰਸਾਈਜ਼ ਹੈ, ਉਹ ਤੁਸੀਂ ਕੀ ਕਰਨਾ, ਜਿਹੜਾ ਆਹ ਗੋਡਾ ਵਾ ਇਹ ਆਪਣੀ ਦੂਸਰੇ ਗਿੱਟੇ ਨਾਲ ਲਾਉਣ ਦੀ ਕੋਸ਼ਿਸ਼ ਕਰਨੀ। ਦੋਨੇ ਆਪਣੇ ਆਪਾਂ ਦੋਨੋਂ ਮਤਲਬ ਜਿਹੜੇ ਪੈਰ ਆ ਖੋਲ ਦੇਣੇ। ਇਸ ਨੂੰ ਆਪਾਂ ਦੂਸਰੇ ਨਾਲ ਇੱਕ, ਫਿਰ ਦੂਸਰੇ ਨਾਲ ਦੋ, ਫਿਰ ਇੱਧਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ, ਫਿਰ ਸੋਲਾਂ, ਫਿਰ ਸਤਾਰਾਂ, ਫਿਰ ਅਠਾਰਾਂ, ਫਿਰ ਉੱਨੀ, ਫਿਰ ਵੀਹ, then relax. ਇਸ ਕਸਰਤ ਦੌਰਾਨ ਤੁਸੀਂ ਸਰਾਣਾ ਲੈ ਵੀ ਸਕਦੇ ਹੋ, ਕੱਢ ਵੀ ਸਕਦੇ ਹੋ, ਪਰ ਮੈਂ ਦੇਖਿਆ ਜਦੋਂ ਸਰਾਣਾ ਰੱਖਿਆ ਸੀ ਐਕਸਰਸਾਈਜ਼ ਕਰਨ ਦੇ ਵਿੱਚ ਥੋੜਾ ਔਖਾ ਲੱਗ ਰਿਹਾ ਸੀ। ਕਸਰਤ ਦੇ ਦੌਰਾਨ ਤੁਸੀਂ ਸਰਾਣਾ ਕੱਢ ਦੇਣਾ ਹੈ। ਦੁਬਾਰਾ ਕਰਕੇ ਤੁਹਾਨੂੰ ਦਿਖਾ ਦਿੰਨੇ ਆ ਇੱਕ ਸੈੱਟ ਹੋਰ। ਦੇਖੋ, ਵੀਹ ਵਾਰੀ ਕਰਨਾ ਬਸ। ਇੱਕ ਮਤਲਬ ਉਸ ਗਿੱਟੇ ਨਾਲ ਲਾਉਣਾ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ, ਫਿਰ ਸੋਲਾਂ, ਫਿਰ ਸਤਾਰਾਂ, ਫਿਰ ਅਠਾਰਾਂ, ਫਿਰ ਉੱਨੀ, ਫਿਰ ਵੀਹ, then relax. ਇਹ ਹੋ ਗਈ ਤੁਹਾਡੀ ਕਸਰਤ। ਇਸ ਦੇ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਪਹਿਲਾਂ ਵਾਰਮ ਅਪ ਸੈੱਟ ਚੱਲਿਆ ਸੀ, ਉਹ ਵਾਰਮ ਅਪ ਪਹਿਲਾਂ ਗਿਣਾਂਗੇ ਆਪਾਂ, ਦੂਸਰੀ ਕਸਰਤ ਇਸ ਨੂੰ ਆਪਾਂ ਗਿਣਾਂਗੇ। ਹੁਣ ਵਧਦੇ ਹਾਂ ਹੁਣ ਵਧਦੇ ਹਾਂ ਤੀਜੀ ਕਸਰਤ ਵੱਲ। ਜਿਹੜੀ ਤੀਜੀ ਕਸਰਤ ਹੈ ਉਸ ਦੇ ਵਿੱਚ ਕੀ ਕਰਾਂਗੇ ਆਪਾਂ, ਪੈਰ ਅੰਦਰ ਮੋੜ ਕੇ ਲੱਤ ਹਵਾ ਚੱਕ ਕੇ ਪੰਤਾਲੀ ਡਿਗਰੀ ਤੱਕ ਲਿਆਵਾਂਗੇ ਔਰ ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਵਾਪਸ ਆਵਾਂਗੇ, ਫਿਰ ਰੱਖ ਦਾਂਗੇ। ਫਿਰ ਪੈਰ ਅੰਦਰ ਮੋੜ ਕੇ ਲੱਤ ਪੰਤਾਲੀ ਡਿਗਰੀ ਤੱਕ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਵਾਪਸ ਆਵਾਂਗੇ, ਫਿਰ ਥੱਲੇ ਰੱਖ ਦਾਂਗੇ। ਫਿਰ ਪੈਰ ਅੰਦਰ ਮੋੜ ਕੇ ਲੱਤ ਹਵਾ ਚੱਕ ਕੇ ਫਿਰ ਬਾਹਰ ਆਵਾਂਗੇ, ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਵਾਪਸ, ਫਿਰ ਥੱਲੇ। ਇਸ ਕਸਰਤ ਨੂੰ ਤੁਸੀਂ ਪੂਰੇ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤਿੰਨ। ਹੁਣ ਵਧਦੇ ਹਾਂ ਚੌਥੀ ਕਸਰਤ ਵੱਲ। ਚੌਥੀ ਕਸਰਤ ਕੀ ਹੈ? ਆਪਾਂ ਸਾਈਡ ਲੈ ਕੇ ਪੈ ਜਾਂਗੇ ਇਦਾਂ ਕਰਕੇ। ਦੇਖੋ, ਸਾਈਡ ਲੈ ਕੇ ਪੈ ਗਏ। ਜਿਹੜੀ ਆਪਣੀ ਆਹ ਲੱਤ ਆ ਇਹ ਅੱਗੇ ਆ ਜਾਏਗੀ ਇਦਾਂ, ਔਰ ਜਿਹੜੀ ਦੂਸਰੀ ਲੱਤ ਆ ਦੇਖੋ ਥੱਲੇ ਰਹੇਗੀ, ਔਰ ਇਸ ਲੱਤ ਨੂੰ ਹਵਾ ਚੱਕਣਾ ਜਿੰਨਾ ਚੱਕ ਸਕਦੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਦੁਬਾਰਾ ਦੇਖੋ ਧਿਆਨ ਨਾਲ, ਪੈਰ ਤੁਹਾਡਾ ਇੱਥੇ ਆ ਗਿਆ, ਕਿਉਂਕਿ ਇਹ ਜਰਾਬ ਕਰਕੇ ਸਲਿੱਪ ਕਰ ਰਿਹਾ, ਪਰ ਤੁਸੀਂ ਕੋਸ਼ਿਸ਼ ਕਰਨਾ ਇਸ ਪੈਰ ਨੂੰ ਇੱਥੋਂ ਫੜ ਲਿਓ, ਰੋਕ ਲਿਓ ਔਰ ਇਸ ਲੱਤ ਨੂੰ ਹਵਾ ਚੱਕਾਂਗੇ। ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਉੱਪਰ ਚੱਕਾਂਗੇ, ਫਿਰ ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਕਸਰਤ ਤੁਸੀਂ ਦੋਨੋਂ ਸਾਈਡ ਕਰਨੀ ਔਰ ਪੰਜ ਪੰਜ ਵਾਰੀ ਕਰਨੀ ਹੈ। ਹੁਣ ਤੁਹਾਨੂੰ ਦੂਸਰੀ ਸਾਈਡ ਵੀ ਕਰਕੇ ਦਿਖਾ ਦਿੰਨੇ ਆ। ਹੁਣ ਆਪਾਂ ਇਹ ਲੱਤ ਅੱਗੇ ਲਿਆਂਦੀ, ਦੂਸਰੀ ਲੱਤ ਥੱਲੇ ਆ। ਇਸ ਨੂੰ ਆਪਾਂ ਇੱਥੋਂ ਫੜ ਲੈਣਾ ਪੈਰ ਨੂੰ ਔਰ ਇਸ ਲੱਤ ਨੂੰ ਆਪਾਂ ਉੱਪਰ ਚੱਕ ਰਹੇ ਹਾਂ ਔਰ ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਉੱਪਰ ਚੱਕਾਂਗੇ, ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਵੀ ਤੁਸੀਂ ਗਿਣ ਕੇ ਪੂਰੇ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ ਚਾਰ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਆ, ਤੁਹਾਨੂੰ ਇੱਕ ਰੋਲਰ ਚਾਹੀਦਾ। ਰੋਲਰ ਤੁਸੀਂ ਕੀ ਕਰੋਗੇ, ਦੋਨਾਂ ਗੋਡਿਆਂ ਦੇ ਵਿਚਾਲੇ ਰੱਖੋਗੇ ਔਰ ਇਸ ਨੂੰ ਤੁਸੀਂ ਪ੍ਰੈਸ ਕਰੋਗੇ। ਦੇਖੋ, ਪ੍ਰੈਸ ਕਰਨ ਲੱਗੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਪ੍ਰੈਸ ਕਰਨ ਲੱਗੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਪ੍ਰੈਸ ਕਰਨ ਲੱਗੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਪ੍ਰੈਸ ਕਰਨ ਲੱਗੇ ਆ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਨੂੰ ਤੁਸੀਂ ਪੂਰੇ ਦਸ ਵਾਰੀ ਕਰਨਾ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਨੈਕਸਟ ਐਕਸਰਸਾਈਜ਼ ਕੀ ਹੈ? ਆਪਾਂ ਇਹੀ ਰੋਲਰ ਦੋਨਾਂ ਗੋਡਿਆਂ ਦੇ ਵਿਚਾਲੇ ਰੱਖਾਂਗੇ ਔਰ ਜਿਹੜੇ ਪੈਰ ਨੇ ਉਹ ਆਪਾਂ ਇਦਾਂ ਬਾਹਰ ਨੂੰ ਲੈ ਆਉਣ ਦੀ ਕੋਸ਼ਿਸ਼ ਕਰਨੀ। ਧਿਆਨ ਨਾਲ ਦੇਖੋ, ਰੋਲਰ ਗੋਡਿਆਂ ਦੇ ਵਿਚਾਲੇ ਰੱਖਿਆ ਔਰ ਇਸ ਨੂੰ ਦੱਬਿਆ, ਪੈਰਾਂ ਨੂੰ ਬਾਹਰ ਨੂੰ ਲੈ ਆਉਣਾ ਇਦਾਂ ਔਰ ਇਹ ਛੱਡਣਾ ਨਹੀਂ, ਦੱਬ ਕੇ ਰੱਖਣਾ ਜਿੱਥੇ ਤੱਕ ਤੁਸੀਂ ਪੈਰ ਲਿਜਾ ਸਕਦੇ ਹੋ। ਔਰ ਇੱਥੇ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ। ਹੁਣ ਵਧਦੇ ਹਾਂ ਆਖਰੀ ਕਸਰਤ ਵੱਲ। ਆਖਰੀ ਕਸਰਤ ਕੀ ਹੋਏਗੀ? ਆਪਾਂ ਸਾਈਡ ਲੈ ਕੇ ਪੈ ਜਾਂਗੇ ਇਦਾਂ ਕਰਕੇ ਔਰ ਗੋਡੇ ਦੇ ਉੱਪਰ ਗੋਡਾ ਆਏਗਾ, ਇਹ ਲੱਤ ਹਵਾ ਚੱਕਣੀ ਇਦਾਂ ਕਰਕੇ ਔਰ ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਫਿਰ ਉੱਪਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਫਿਰ ਉੱਪਰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਮਤਲਬ ਇਹ ਕਸਰਤ ਦੋਨੋਂ ਸਾਈਡ ਕਰਨੀ ਆ, ਇਹ ਨਹੀਂ ਵੀ ਇੱਕ ਸਾਈਡ ਹੀ ਕਰਨੀ ਆ। ਸੋ ਇਸ ਤੇ ਵੀ ਪੰਜ ਤੋਂ ਸੱਤ ਸੈੱਟ ਲਾਉਣੇ। ਜ਼ਰੂਰੀ ਨਹੀਂ ਸਾਰੇ ਕਸਰਤਾਂ ਦੇ ਦਸ ਦਸ ਸੈੱਟ ਲਾਉਣੇ ਆ, ਤੁਸੀਂ ਹੌਲੀ ਹੌਲੀ ਸ਼ੁਰੂ ਕਰ ਸਕਦੇ ਹੋ, ਚਾਰ ਪੰਜ ਤਿੰਨ, ਹਨਾ। ਉਸ ਤੋਂ ਬਾਅਦ ਤੁਸੀਂ ਗੋਡਿਆਂ ਤੇ ਸੇਕ ਦਿਓ ਔਰ ਹਲਕਾ ਹਲਕਾ ਦਰਦ ਵਾਲਾ ਕੋਈ ਵੀ ਤੇਲ ਲਾ ਸਕਦੇ ਹੋ। ਅਗਰ ਤੁਸੀਂ ਇਹ ਕਸਰਤਾਂ ਕਰਦੇ ਹੋ, ਬਹੁਤ ਜਲਦੀ ਜਿਹੜੇ ਤੁਹਾਡੇ ਬੋ ਨੀਜ਼ ਨੇ, ਗੋਡੇ ਵਿੰਗੇ ਹੋ ਗਏ ਨੇ, ਉਹ ਬਹੁਤ ਜਲਦੀ ਠੀਕ ਹੋਣ ਵਾਲੇ ਨੇ। ਅਗਰ ਸਾਡੀ ਕਸਰਤਾਂ ਦੇਖ ਕੇ ਤੁਸੀਂ ਕਸਰਤਾਂ ਸ਼ੁਰੂ ਕੀਤੀਆਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਸਾਡੀ ਵੀਡੀਓ ਰਿਗਾਰਡਿੰਗ ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਵੀ ਸਾਨੂੰ ਕਮੈਂਟ ਕਰਕੇ ਪੁੱਛਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ ਇੱਕ ਬਹੁਤ ਸੋਹਣੀ ਜਿਹੀ ਵੀਡੀਓ ਨਾਲ ਜੀ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।